ਜਦੋਂ ਤੁਸੀਂ ਕਹਿੰਦੇ ਹੋ ਵੀ ਕਾਂਗਰਸ ਮੁਕਤ ਭਾਰਤ, ਫਿਰ ਤੁਸੀਂ ਕਹਿੰਦੇ ਹੋ ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ। ਉੱਥੇ ਫਿਰ ਆਮ ਲੋਕਾਂ ਦੀ ਆਵਾਜ਼ ਨੂੰ ਕਿੰਨੀ ਕੁ ਤਰਜੀਹ ਦਿੱਤੀ ਜਾ ਸਕਦੀ ਹੈ ਜਾਂ ਦਿੰਦੇ ਹੋਣਗੇ, ਤੁਸੀਂ ਇਹ ਸੋਚ ਲਓ। ਨਸ਼ਾ ਮੁਕਤ ਕਰਾਂਗੇ ਜੀ, ਇੰਨੇ ਮਹੀਨਿਆਂ 'ਚ ਕਰ ਦਾਂਗੇ। ਫਿਰ ਕਹਿੰਦਾ ਸਾਨੂੰ ਦਸੰਬਰ ਤੱਕ ਦੇ ਦਿਓ ਜੀ, ਫਿਰ ਕਹਿੰਦੇ ਉਹ ਮਤਲਬ ਨਾਰਾ ਵੱਡਾ, ਯੁੱਧ ਨਸ਼ਿਆਂ ਵਿਰੁੱਧ।
ਪੰਜਾਬ ਪੁਲਿਸ ਨੂੰ ਸਿਰਫ ਗਰੀਬ ਲੋਕਾਂ ਦੇ ਘਰ ਕਿਉਂ ਦਿਖਦੇ ਨੇ, ਜਾਂ ਇਹ ਕੋਈ ਸਾਜ਼ਿਸ਼ ਆ ਇੱਕ?
ਨਹੀਂ, ਸਾਜ਼ਿਸ਼ ਨਹੀਂ, ਲੋਕਾਂ ਤੇ ਦਹਿਸ਼ਤ ਪਾਉਣਾ, ਲੋਕਾਂ ਦੀ ਜ਼ੁਬਾਨ ਬੰਦੀ ਕਰਨੀ। ਪੰਜਾਬ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ, ਤੁਹਾਨੂੰ ਪਤਾ ਹਜ਼ਾਰਾਂ ਮੁੰਡੇ ਫੜ ਫੜ ਕੇ ਘਰਾਂ ਤੋਂ ਮਾਰ। ਪੰਜਾਬ ਐਡੇ ਵੱਡੇ ਗੰਭੀਰ ਸੰਕਟ 'ਚ ਹੈ, ਜਿੱਥੇ ਮੁੱਦਿਆਂ ਦੀ ਸਿਆਸਤ ਦੀ ਲੋੜ ਆ, ਤੇ ਤੁਸੀਂ ਕਿਹੜੇ ਮੁੱਦੇ ਉਭਾਰ ਰਹੇ ਹੋ, ਕੀ ਕਰ ਰਹੇ ਹੋ ਤੁਹਾਡੇ ਸਾਹਮਣੇ?
ਯੋਗੀ ਆਦਿੱਤਿਆਨਾਥ ਵਾਲਾ ਮਾਡਲ ਲੈ ਕੇ ਆਉਣਾ ਚਾਹੁੰਦੇ ਆ, ਜਿਵੇਂ ਉਹ ਪੰਜਾਬ ਉੱਥੇ ਯੂਪੀ 'ਚ ਕਾਰਵਾਈ ਕਰਦੇ ਨੇ, ਚਾਹੇ ਨਸ਼ਾ ਤਸਕਰਾਂ ਤੇ ਚਾਹੇ ਗੈਂਗਸਟਰਾਂ ਤੇ, ਉਵੇਂ ਹੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਨੇ।
ਚੰਡੀਗੜ੍ਹ ਤੂੰ ਨਹੀਂ ਵੜਨ ਦਿੰਦਾ, ਦਿੱਲੀ ਵੱਲ ਮੋਦੀ ਨਹੀਂ ਵੜਨ ਦਿੰਦਾ, ਤੇ ਫਿਰ ਸਮਾਜ 'ਚ ਅਨਾਰਕੀ ਫੈਲੂ ਨਾ ਜੀ। ਬਹੁਤ ਕਹਿੰਦੇ ਸੀ ਨਾ ਦੂਜੇ ਜਿੰਨੇ ਖੌਰੂ ਪਾਊ ਤੇ ਭੜਕਾਊ ਅਨਸਰ ਸੀ, ਕਹਿੰਦਾ ਇੱਥੇ ਬੈਠਿਆਂ ਦਾ ਕੀ ਬਣ ਜੂ। ਉਹੀ ਬੈਠਣ ਦਾ ਘੋਲ ਰੂਪ ਸੀ ਜਿਹੜਾ ਦੁਨੀਆ 'ਚ ਨੰਬਰ 1 ਬਣ ਗਿਆ। ਸਕੂਲ ਕਹਿੰਦਾ ਸੀ, ਕਹਿੰਦਾ ਜੇ ਬਿਜਲੀ ਚਾਲੂ ਕਰਨੀ ਹੈ ਦੋ ਤਾਰਾਂ ਹੁੰਦੀਆਂ, ਇੱਕ ਨਿਊਟਰਲ ਇੱਕ ਕਰੰਟ ਵਾਲੀ। ਕਹਿੰਦਾ ਨਿਊਟਰਲ ਤਾਂ ਆਪਾਂ ਵਰਤ ਕੇ ਦੇਖ ਲਈ, ਹੁਣ ਕਰੰਟ ਵਾਲੀ ਨੂੰ ਹੱਥ ਲਾਓ, ਦੇਖ ਲਿਆ ਲਾ ਕੇ ਨਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਪਾਸ ਹੋਇਆ ਤੇ ਉਸ ਬਜਟ ਆ ਜਿਹੜਾ ਉਹ ਸਿਧਾਂਤਾਂ ਦੇ ਉਲਟ ਗਿਆ, ਬਿਲਕੁਲ ਮੈਨੇਜਮੈਂਟ ਦੇ ਪੱਖ 'ਚ ਸੀ ਪਰ ਸਿਧਾਂਤਾਂ ਦੇ ਉਲਟ ਸੀ।
ਹੁਣ ਧਰਮ ਇਹਨਾਂ ਨੇ ਬਣਾ ਲਿਆ ਇੱਕ ਧੰਦਾ। ਜਦੋਂ ਤੁਸੀਂ ਜਿਵੇਂ ਸਿਆਸਤ ਧੰਦਾ ਬਣ ਗਈ, ਉਵੇਂ ਧਰਮ ਧੰਦਾ ਬਣ ਗਿਆ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Malwinder Singh Mali। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਅਸੀਂ ਅੱਜ ਗੱਲ ਕਰਾਂਗੇ ਪੰਜਾਬ ਪੁਲਿਸ ਦੇ ਰਵੱਈਏ ਉੱਤੇ ਤੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਬੁਲਡੋਜ਼ਰ ਨੀਤੀ ਅਪਣਾਈ ਜਾ ਰਹੀ ਹੈ ਉਹਦੇ ਬਾਰੇ। ਰੀਸੈਂਟਲੀ ਇੱਕ ਰਿਪੋਰਟ ਪਬਲਿਸ਼ ਹੁੰਦੀ ਹੈ, ਉਹ ਰਿਪੋਰਟ ਹੈ ਪੰਜਾਬ ਪੁਲਿਸ ਬਾਰੇ। ਪੰਜਾਬ ਪੁਲਿਸ ਉੱਤੇ ਇੱਕ ਐਨਜੀਓ ਨੇ ਰਿਸਰਚ ਕੀਤੀ ਗਈ, ਜਿਸ ਦੇ ਵਿੱਚ ਪਾਇਆ ਗਿਆ ਵੀ 20% ਤੋਂ ਵੱਧ ਇਹੋ ਜਿਹੇ ਪੁਲਿਸ ਮੁਲਾਜ਼ਮ ਨੇ ਜਿਹੜੇ ਸੋਚਦੇ ਨੇ ਵੀ ਲੋਕਾਂ ਉੱਤੇ ਦਬਾਅ ਪਾਇਆ ਜਾਣਾ ਚਾਹੀਦਾ, ਲੋਕਾਂ ਨੂੰ ਡਰਾ ਕੇ ਰੱਖਿਆ ਜਾਣਾ ਚਾਹੀਦਾ। ਸਰ, ਤੁਸੀਂ ਇਸ ਰਿਪੋਰਟ ਨੂੰ ਕਿਵੇਂ ਦੇਖਦੇ ਹੋ, ਕੀ ਸੋਚਦੇ ਹੋ?
ਦੇਖੋ, ਜਿਹੜਾ ਪੁਲਿਸ ਦਾ ਰਵੱਈਆ ਹੁੰਦਾ ਨਾ ਜੀ, ਉਹ ਤੁਹਾਡੇ ਜੋ ਸਰਕਾਰ ਆ, ਤੁਸੀਂ ਉਹਨੂੰ ਹਾਕਮ ਜਮਾਤ ਕਹਿ ਲਓ ਅਸਲ 'ਚ ਉੱਥੋਂ ਤੈਅ ਹੁੰਦਾ।
ਜੀ,
ਜੇ ਉਹਨਾਂ ਨੂੰ ਪਤਾ, ਕਿਉਂਕਿ ਜਿੰਨੇ ਸਾਰੇ ਅਫਸਰ ਨੇ, ਜਿੰਨੇ ਪੁਲਿਸ ਵਾਲੇ ਨੇ, ਇਹਨਾਂ ਨੂੰ ਕਹਿ ਕੇ ਤਾਂ ਨਿਯੁਕਤ ਤਾਂ ਇਸੇ ਕਰਕੇ ਕੀਤਾ ਗਿਆ ਵੀ ਤੁਸੀਂ ਕਾਨੂੰਨ ਦਾ ਰਾਜ ਬਹਾਲ ਕਰਨਾ। ਜਮਹੂਰੀਅਤ ਦੇ ਵਿੱਚ ਬੋਲਣ ਦੀ ਆਜ਼ਾਦੀ, ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਤੇ ਮਨੁੱਖੀ ਹੱਕ, ਇਹ ਬਹੁਤ ਵੱਡੀਆਂ ਗੱਲਾਂ ਨੇ, ਜਿਹਨੂੰ ਅਸੀਂ ਕਹਿੰਦੇ ਮਨੁੱਖ ਦੀਆਂ ਮੁੱਢਲੀਆਂ ਗੱਲਾਂ ਨੇ। ਜੋ ਹਾਲਤ ਮੁਲਕ ਦੇ ਵਿੱਚ ਪੈਦਾ ਹੋ ਰਹੇ ਨੇ ਮੋਦੀ ਸਰਕਾਰ, ਆਪਾਂ ਸ਼ਾਇਦ ਪਹਿਲਾਂ ਵੀ ਗੱਲ ਕੀਤੀ ਸੀ ਜਦੋਂ ਤੁਸੀਂ ਕਹਿੰਦੇ ਹੋ ਵੀ ਕਾਂਗਰਸ ਮੁਕਤ ਭਾਰਤ,
ਜੀ,
ਫਿਰ ਤੁਸੀਂ ਕਹਿੰਦੇ ਹੋ ਅੰਦੋਲਨ ਮੁਕਤ ਸੜਕ ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ।
ਜੀ, ਬਿਲਕੁਲ।
ਉੱਥੇ ਫਿਰ ਆਮ ਲੋਕਾਂ ਦੀ ਆਵਾਜ਼ ਨੂੰ ਕਿੰਨੀ ਕੁ ਤਰਜੀਹ ਦਿੱਤੀ ਜਾ ਸਕਦੀ ਹੈ ਜਾਂ ਦਿੰਦੇ ਹੋਣਗੇ, ਤੁਸੀਂ ਇਹ ਸੋਚ ਲਓ। ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਈ ਆ ਬਦਲਾਅ ਦੇ ਨਾਂ ਤੇ ਆਈ ਆ, ਜੋ ਨਾਅਰੇ ਲੈ ਕੇ ਆਈ ਆ, ਅੱਜ ਇਹ ਸਾਬਤ ਹੋ ਗਿਆ ਉਹ ਸਾਰੇ ਲੋਕਾਂ ਦੇ ਭਾਵਨਾਤਮਕ ਤੌਰ ਤੇ ਬਲੈਕਮੇਲ ਕਰਨ ਵਾਲੀ ਗੱਲ ਸੀ।
ਜੀ, ਬਿਲਕੁਲ ਜੀ।
ਸਵਰਾਜ ਕਿਤਾਬ ਲਿਖੀ ਹੈ ਜੀ ਕਹਿੰਦੇ ਕੇਜਰੀਵਾਲ ਸਾਹਿਬ ਨੇ, ਫੈਸਲੇ ਲੈਣ 'ਚ ਲੋਕਾਂ ਦੀ ਭਾਗੀਦਾਰੀ, ਕਿੱਡੀ ਵੱਡੀ ਗੱਲ ਆ
ਜੀ, ਜੀ।
ਮੁੱਖ ਮੰਤਰੀ ਕਹਿੰਦਾ ਸ਼ਹਿਰਾਂ 'ਚ ਹੋਇਆ ਕਰਨਗੀਆਂ ਮੀਟਿੰਗਾਂ, ਸਰਕਾਰ ਪਿੰਡਾਂ ਤੋਂ ਚੱਲੂਗੀ।
ਜੀ।
ਅਮਲ ਕੀ ਹੋ ਰਿਹਾ? ਚਾਹੇ ਤੁਸੀਂ ਇਹੀ ਉਹੀ ਆ ਨਾ ਜਿਹੜੇ ਕਹਿੰਦੇ 60 ਦਿਨ ਵਿਧਾਨ ਸਭਾ ਚੱਲਣੀ ਚਾਹੀਦੀ ਆ, 15 ਮਿੰਟ 'ਚ 15 ਬਿੱਲ ਪਾਸ ਕਰ ਦਿੰਦੇ ਨੇ ਜੀ।
ਬਿਲਕੁਲ। ਹੂੰ ਜੀ ਜੀ।
ਤੇ ਇੱਕ ਐਡਾ ਵੱਡਾ ਸਵਾਲ ਆਇਆ ਜਿਹਦੇ ਵਿੱਚ ਦੇਖੋ ਸਾਡਾ ਜਿਹੜਾ ਫਲਸਫਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕੇਂਦਰ ਸਰਕਾਰ ਨੇ ਮਤਲਬ ਪੋਲਿਊਸ਼ਨ ਫੈਲਾਉਣ ਵਾਲਿਆਂ ਨੂੰ, ਪਾਣੀ ਗੰਧਲਾ ਕਰਨ ਵਾਲਿਆਂ ਨੂੰ, ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਤਾ।
ਜੀ,
ਮਤਲਬ ਉਹਨੂੰ ਕੋਈ ਸਜ਼ਾ ਨਹੀਂ ਹੋਊ, ਸਿਰਫ ਜੁਰਮਾਨਾ ਹੋਊ।
ਜੀ।
ਇੱਕ ਬੋਲਿਆ ਬੰਦਾ ਹੈਨਰੀ
ਜੀ,
ਜੂਨੀਅਰ ਹੈਨਰੀ ਜਿਹਨੂੰ ਕਹਿੰਦੇ ਨੇ।
ਬਿਲਕੁਲ ਬਿਲਕੁਲ।
ਦੂਜੇ ਪਾਸੇ ਜਵਾਬ ਦਿੱਤੇ, ਉਹਨੇ ਬਹੁਤ ਗੰਭੀਰ ਸਵਾਲ ਉਠਾਏ। ਇੱਕ ਤਾਂ ਇਸ ਮਾਮਲੇ 'ਚ ਵੀ 5 ਲੱਖ ਤੋਂ ਲੈ ਕੇ 50,000 ਤੋਂ ਲੈ ਕੇ 15 ਲੱਖ ਤੱਕ ਜੁਰਮਾਨਾ, ਜਿਹੜੀ 4000 ਕਰੋੜ ਦੀ ਫਰਮ ਆ, ਜਿਹੜੀ ਪੋਲਿਊਸ਼ਨ ਪਾਣੀ ਨੂੰ ਟਰੀਟ ਕਰਨ ਤੇ ਮਤਲਬ ਲੱਖਾਂ ਰੁਪਏ ਬਚਾਉਂਦੀ ਆ, ਉਹਨੂੰ 15 ਲੱਖ ਦੇਣਾ ਕੀ ਹੈ ਮਹਿੰਗਾ ਜੀ?
ਜੀ, ਜੀ, ਬਿਲਕੁਲ ਜੀ।
ਵੀ ਤੁਸੀਂ ਖੁੱਲ੍ਹ ਦੇਤੀ ਵੀ ਭਾਈ ਜੇ ਕੋਈ ਪੈਸੇ ਇੰਨੇ ਝੱਲ ਸਕਦਾ ਕਰ ਲਓ ਜੋ ਤੁਸੀਂ ਕਰਨਾ।
ਬਿਲਕੁਲ।
ਸੋ ਇਹ ਇਸ ਕਿਸਮ ਦਾ ਜਦੋਂ ਵਿਧਾਨ ਸਭਾ ਦਾ ਹਾਲ ਆ, ਫਿਰ ਤੁਸੀਂ ਦੇਖ ਲਓ ਨਸ਼ਾ ਮੁਕਤ ਕਰਾਂਗੇ ਜੀ, ਇੰਨੇ ਮਹੀਨਿਆਂ ਚ ਕਰ ਦਾਂਗੇ, ਫਿਰ ਕਹਿੰਦਾ ਸਾਨੂੰ ਦਸੰਬਰ ਤੱਕ ਦੇ ਦਿਓ ਜੀ, ਫਿਰ ਕਹਿੰਦੇ ਉਹ ਮਤਲਬ ਨਾਰਾ ਵੱਡਾ, ਯੁੱਧ ਨਸ਼ਿਆਂ ਵਿਰੁੱਧ।
ਬਿਲਕੁਲ।
ਕਹਿੰਦੇ ਇਹ ਸੀ ਜਿਹੜੇ ਨਸ਼ੇੜੀ ਨੇ ਉਹ ਤਾਂ ਪੀੜਤ ਨੇ, ਹੁਣ ਘਰ ਢਾਹ ਰਹੇ ਨੇ ਲੋਕਾਂ ਦੇ। ਜੋਗੀ ਵਾਲਾ ਕਲਚਰ ਲਿਆਂਦਾ ਇੱਥੇ, ਜਿਹੜਾ ਸੁਪਰੀਮ ਕੋਰਟ ਤੱਕ ਚੈਲੰਜ ਹੋਇਆ ਹੋਇਆ।
ਬਿਲਕੁਲ।
ਮਤਲਬ ਇੱਕ ਐਮਪੀ ਆ, ਉਹਦਾ ਤਾਂ ਸੁਪਰੀਮ ਕੋਰਟ ਨੇ ਸ਼ਾਇਦ ਇਹ ਵੀ ਕਿਹਾ ਵੀ ਇਹਦਾ ਘਰ ਬਣਾ ਕੇ ਦਿਓ ਜਿਹੜਾ ਤੁਸੀਂ ਢਾਇਆ।
ਜੀ।
ਮਤਲਬ ਇਸ ਹਾਲਤ ਦੇ ਵਿੱਚ ਲੋਕਾਂ ਦੀ ਚੁੱਪੀ, ਪਹਿਲਾਂ ਤਾਂ ਇੱਕ ਗੱਲ ਨੂੰ ਇਸ ਹੱਦ ਤੱਕ ਵਧਣ ਦਿਓ ਵੀ ਲੋਕ ਦੁਖੀ ਹੋ ਜਾਣ।
ਬਿਲਕੁਲ।
ਚਾਹੇ ਗੈਂਗਸਟਰਵਾਦ ਕਹਿ ਲਓ, ਫਿਰੌਤੀ ਲੈਣ ਦੀ ਗੱਲ ਕਹਿ ਲਓ, ਨਸ਼ਿਆਂ ਦੀ ਗੱਲ ਕਹਿ ਲਓ, ਫਿਰ ਲੋਕਾਂ 'ਚ ਇਹ ਆਵਾਜ਼ ਉੱਠਣ ਲੱਗ ਪੈਂਦੀ ਹੈ ਵੀ ਜਦ ਕਾਨੂੰਨ ਅਨੁਸਾਰ ਇਹ ਸੂਤ ਨਹੀਂ ਆਉਂਦੇ।
ਬਿਲਕੁਲ।
ਇਸ ਕਰਕੇ ਪੁਲਿਸ ਨੂੰ ਖੁੱਲ੍ਹ ਦਿੱਤੀ ਜਾਂਦੀ ਹੈ, ਅਦਾਲਤਾਂ ਖਾਮੋਸ਼ੀ ਧਾਰ ਲੈਂਦੀਆਂ ਨੇ।
ਜੀ।
ਇਹ ਪੰਜਾਬ 'ਚ ਅੱਜ ਹਾਲਤ ਇਹ ਬਣੀ ਹੋਈ ਆ ਮੈਂ ਕਹਿੰਦਾ ਉਹ ਗੈਰ ਕਾਨੂੰਨੀ ਨੇ, ਮੰਨ ਲੈਂਦੇ ਆਪਾਂ।
ਬਿਲਕੁਲ।
ਇਹ ਵੀ ਮੰਨ ਲੈਂਦੇ ਆ ਵੀ ਉਹ ਨਸ਼ਿਆਂ ਦੀ ਕਮਾਈ ਨਾਲ ਆ। ਭਾਈ ਇਹ ਤੈਅ ਕੌਣ ਕਰੂ?
ਜੀ।
ਇਹਦਾ ਅਦਾਲਤ ਫੈਸਲਾ ਕਰੂ ਨਾ ਜੀ ਵੀ ਇਹ ਗੈਰ ਕਾਨੂੰਨੀ ਆ ਜਾਂ ਆਮਦਨ ਉਹਦੀ ਕੀ ਆ, ਉਹਦੇ ਆਮਦਨ ਦੇ ਸਾਧਨ ਕੀ ਨੇ ਤੇ ਉਹਦਾ ਖਰਚ ਦੇ ਸਾਧਨ ਕੀ ਨੇ।
ਜੀ।
ਤੁਸੀਂ ਇਹ ਵਕੀਲ ਬਣ ਗਏ, ਤੁਸੀਂ ਉਹ ਜੱਜ ਬਣ ਗਏ, ਤੁਸੀਂ ਉਹ ਸਾਰਾ ਕੁਝ ਬਣ ਗਏ ਤੇ ਤੁਸੀਂ ਜਾ ਕੇ ਢਾਈ ਜਾਂਦੇ ਹੋ।
ਬਿਲਕੁਲ।
ਤੁਸੀਂ ਇਕੱਲੀ ਪੁਲਿਸ ਦੀ ਗੱਲ ਕਰਦੇ ਹੋ।
ਹਾਂ।
ਮੈਂ ਕਹਿੰਦਾ ਲੋਕਾਂ ਦਾ ਵੀ ਇੱਕ ਹਿੱਸਾ ਇਹ ਕਹਿਣ ਲੱਗ ਗਿਆ ਵੀ ਯਾਰ ਇਹ ਐਂ ਸੂਤ ਆਉਣਗੇ।
ਮਾਲੀ ਸਾਹਿਬ, ਜਿਵੇਂ ਕਿ ਵੱਡੇ ਮਗਰਮੱਛ ਨੇ, ਚਾਹੇ ਉਹ ਪੁਲਿਸ ਆਫੀਸਰ ਨੇ ਰਾਜੇਸ਼ ਸਿੰਘ ਹਨਾ, ਗੁਰਦੀਪ ਰਾਣੋ ਵਰਗੇ, ਹੋਰ ਵੀ ਡੀਐਸਪੀ ਭੋਲਾ ਸੀ, ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ? ਪੰਜਾਬ ਪੁਲਿਸ ਨੂੰ ਸਿਰਫ ਗਰੀਬ ਲੋਕਾਂ ਦੇ ਘਰ ਕਿਉਂ ਦਿਖਦੇ ਨੇ, ਜਾਂ ਇਹ ਕੋਈ ਸਾਜ਼ਿਸ਼ ਆ ਇੱਕ?
ਨਹੀਂ, ਸਾਜ਼ਿਸ਼ ਨਹੀਂ, ਲੋਕਾਂ ਤੇ ਦਹਿਸ਼ਤ ਪਾਉਣਾ, ਲੋਕਾਂ ਦੀ ਜ਼ਬਾਨ ਬੰਦੀ ਕਰਨੀ।
ਜੀ।
ਤੁਸੀਂ ਦੇਖੋ ਜਿਹੜੀ ਕਰਨਲ ਦੀ ਕੁੱਟਮਾਰ ਹੋਈ ਆ,
ਹਾਂ ਬਿਲਕੁਲ,
ਉਹ ਕਿਉਂ ਨਹੀਂ ਬੰਦਿਆਂ ਨੂੰ ਫੜਿਆ ਜਾ ਰਿਹਾ?
ਜੀ।
ਕਿਉਂਕਿ ਉਹ ਪਾਰਟੀ ਉਹੀ ਆ ਜਿਹੜੀ ਸੀਹਾਂ ਦੌਲਦ ਵਾਲੇ ਮੁੰਡੇ ਨੂੰ ਜਿਹੜਾ ਕੈਨੇਡਾ ਤੋਂ ਆਇਆ ਸੀ ਉਹਨੂੰ ਮਾਰ ਕੇ ਆਈ ਸੀ।
ਬਿਲਕੁਲ ਬਿਲਕੁਲ।
ਜੇ ਹੁਣ ਇਹ ਸੀਬੀਆਈ ਨੂੰ ਜਾਂਚ ਜਾਂਦੀ ਆ ਜਾਂ ਕੋਈ ਹੋਰ ਗਾਹਾਂ ਗੱਲ ਤੁਰਦੀ ਆ, ਫਿਰ ਹੇਠਲੇ ਬੰਦੇ ਤਾਂ ਪੁੱਟ ਪੁੱਟ ਬੋਲਣ ਲੱਗ ਜਾਂਦੇ ਨੇ।
ਜੀ, ਬਿਲਕੁਲ ਬਿਲਕੁਲ ਸਰ।
ਹੁਣ ਅਗਲਾ ਨਾਨਕ ਸਿੰਘ ਕਹਿੰਦਾ ਵੀ ਮੂੰਹ ਬੰਦ ਰੱਖੋ ਕਿਉਂਕਿ ਤੁਹਾਡੇ ਖਾਤਰ ਮੈਂ ਆਪਣੀ ਸ਼ਾਖ ਦਾਅ ਤੇ ਲਾਤੀ। ਡੀਜੀਪੀ ਨੇ ਵੀ ਲਾਤੀ, ਫੌਜ ਦਾ ਦਬਾਅ ਵੱਧ ਰਿਹਾ।
ਬਿਲਕੁਲ। ਜੀ।
ਤੁਸੀਂ ਇੱਕ ਜੁਰਮ ਨੂੰ ਛੁਪਾਉਣ ਖਾਤਰ ਮਤਲਬ ਦੋ ਜੁਰਮ ਕਰਦੇ ਹੋ, 10 ਜੁਰਮ ਕਰਦੇ ਹੋ।
ਜੀ।
ਸੋ ਇਹੀ ਜਿਹੀ ਹਾਲਤ ਬਣੀ ਹੋਈ ਆ। ਪੁਲਿਸ ਆ ਜਿਹੜੀ, ਪੰਜਾਬ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ। ਤੁਹਾਨੂੰ ਪਤਾ ਹਜ਼ਾਰਾਂ ਮੁੰਡੇ ਫੜ ਫੜ ਕੇ ਘਰਾਂ ਤੋਂ ਮਾਰਤੇ।
ਬਿਲਕੁਲ ਬਿਲਕੁਲ ਸਰ।
ਉਹਦੇ ਆਧਾਰ ਤੇ ਗੱਦੀਆਂ ਮੱਲ ਲਈਆਂ, ਵਾਅਦਾ ਕੀਤਾ ਸੀ ਜਾਂਚ ਕੀਤੀ ਜਾਊ।
ਹਾਂ।
ਵਾਅਦੇ ਤੋਂ ਬਾਦਲ ਸਾਹਿਬ ਵਿਧਾਨ ਸਭਾ 'ਚ ਮੁੱਕਰੇ।
ਜੀ।
ਮੁੜ ਕੇ ਜਿਹੜੇ ਸ਼ਿਕਾਰੀ ਸੀ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਇਸੇ ਕਰਕੇ ਡੀਜੀਪੀ ਬਣ ਗਿਆ ਸੈਣੀ, ਇਸੇ ਕਰਕੇ ਇਜ਼ਹਾਰ ਆਲਮ ਆ ਜਿਹੜਾ ਸੀਨੀਅਰ ਮੀਤ ਪ੍ਰਧਾਨ ਬਣ ਗਿਆ ਅਕਾਲੀ ਦਲ ਦਾ।
ਹੂੰ।
ਤੇ ਉਹਨਾਂ ਦੇ ਕੇਸ ਆ ਜਿਹੜੇ ਉਹ ਸਰਕਾਰ ਨੇ ਲੜਨ ਤੋਂ ਫੈਸਲਾ ਕੀਤਾ। ਜੇ ਉਦੋਂ ਹੀ ਮਿਸਾਲੀ ਸਜ਼ਾਵਾਂ ਦਿੱਤੀਆਂ ਹੁੰਦੀਆਂ ਫਿਰ ਅਗਲਿਆਂ ਨੂੰ ਕੰਨ ਹੁੰਦਾ।
ਜੀ ਬਿਲਕੁਲ।
ਤੇ ਜਿਹੜੇ ਕੁਝ ਕਿਸੇ ਹੋਰ ਚੱਕਰਾਂ 'ਚ ਫਸ ਗਏ ਉਹਨਾਂ ਨੇ ਬਹੁਤ ਪਿੰਕੀ ਆ, ਸਭ ਨੂੰ ਪਤਾ ਕੀ ਸੀ, ਉਹਨੇ ਕਿੰਨਾ ਕੁਝ ਇਹਨਾਂ ਦਾ ਨੰਗਾ ਕਰਤਾ ਸੀ, ਨੰਗਾ ਕਰਤਾ ਸੀ।
ਬਿਲਕੁਲ ਬਿਲਕੁਲ।
ਮੁੜ ਕੇ ਜਿੰਨੇ ਪੁਲਿਸ ਵਾਲੇ ਨੇ, ਚਾਹੇ ਜੇਲ੍ਹਾਂ 'ਚ ਨੇ ਚਾਹੇ ਜੇਲ੍ਹੋਂ ਬਾਹਰ ਨੇ, ਸਾਰੇ ਪੂਰੀਆਂ ਤਨਖਾਹਾਂ ਤੇ ਪੈਨਸ਼ਨਾਂ ਲੈ ਰਹੇ ਨੇ। ਤੇ ਆ ਲੱਗਦਾ ਕੀ ਹੋ ਜੂ ਇੱਥੇ, ਕੌਣ ਕੀ ਕਰ ਲੂ।
ਬਿਲਕੁਲ।
ਇਸ ਕਰਕੇ 20% ਤੋਂ ਵੱਧ ਹੋਣਗੇ ਪੁਲਿਸ ਵਾਲੇ ਮੈਨੂੰ ਲੱਗਦਾ, ਜਿਹੜੇ ਕਹਿੰਦੇ ਨੇ ਵੀ ਬੰਦਾ ਡਾਂਗ ਨਾਲ ਇਲਾਜ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਅੱਛਾ ਮਾਲੀ ਸਾਹਿਬ, ਬਜਟ ਸੈਸ਼ਨ ਹੋਇਆ, 4 ਦਿਨਾਂ ਦੇ ਬਜਟ ਸੈਸ਼ਨ ਦੇ ਦੌਰਾਨ ਸਿਰਫ ਭਗਵੰਤ ਮਾਨ ਇੱਕ ਦਿਨ ਆਏ, ਉਸ ਦਿਨ ਵੀ ਉਹ ਸਿਰਫ ਸੀਚੇਵਾਲ ਬਾਰੇ ਬੋਲ ਕੇ ਚਲੇ ਗਏ। ਤੁਹਾਨੂੰ ਨਹੀਂ ਲੱਗਦਾ ਵੀ ਇਹ ਜਨਤਾ ਨੂੰ ਮੂਰਖ ਬਣਾਉਣ ਵਾਲੀ ਗੱਲ ਆ, ਵੀ ਜਨਤਾ ਦਾ ਧਿਆਨ ਭਟਕਾਇਆ ਜਾ ਰਿਹਾ ਇੱਕ ਮਾਮਲੇ ਤੇ?
ਮੈਂ ਕਹਿੰਦਾ ਜਿਹੜੇ ਕੰਮ ਮੁੱਖ ਮੰਤਰੀ ਨੇ ਕਰਨੇ ਨੇ ਉਹ ਦਿੱਲੀ ਵਾਲੇ ਕਰ ਰਹੇ ਨੇ, ਜਿਹੜੇ ਕੰਮ ਵਿਧਾਨ ਸਭਾ 'ਚ ਐਮਐਲਏ ਨੇ ਕਰਨੇ ਨੇ ਉਹ ਅਫਸਰ ਕਰ ਰਹੇ ਨੇ।
ਜੀ, ਹਾਂ ਬਿਲਕੁਲ।
ਮਤਲਬ ਤੁਸੀਂ ਇਹ ਦੇਖੋ ਵੀ ਇੱਕ ਮੁੱਖ ਮੰਤਰੀ ਇਹੋ ਜਿਹਾ ਅਹਿਮ ਸੈਸ਼ਨ ਆ, ਉਹਦੇ ਵਿੱਚ ਨਾ ਬਜਟ ਤੇ ਬੋਲਿਆ, ਨਾ ਕਿਸੇ ਹੋਰ ਗੱਲ ਤੇ ਬੋਲਿਆ। ਸੀਚੇਵਾਲ ਬਾਰੇ ਸਵਾਲ ਉਠਾਤਾ ਉਹਦੇ ਮਾਡਲ ਤੇ। ਉਠਾਇਆ ਜਾ ਸਕਦਾ, ਉਹਦੇ ਹੱਕ 'ਚ ਵੀ ਹੋ ਸਕਦਾ, ਵਿਰੋਧ 'ਚ ਵੀ ਹੋ ਸਕਦਾ। ਉਹਦੇ ਖਾਤਰ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ, ਜਿਹਦਾ ਮਤਲਬ ਜ਼ਬਾਨ ਬੰਦੀ ਆ। ਜਦੋਂ ਮੁੱਖ ਮੰਤਰੀ ਕਹਿੰਦਾ ਚੁੱਪ ਕਰ ਜਾ, ਚੁੱਪ ਕਰ ਜਾ, 3 ਦਿਨਾਂ ਬਾਅਦ ਵੀ ਕਰੇਗਾ, ਉਹਦਾ ਮਤਲਬ ਇਹ ਆ ਫੜ ਕੇ ਅੰਦਰ ਨੂੰ।
ਹਾਂ ਬਿਲਕੁਲ।
ਜਿਹੜਾ ਸਟੇਜਾਂ ਤੇ ਕਹਿੰਦਾ, ਜਦੋਂ ਇਹ ਜੰਮਿਆ ਸਿਆਸਤ 'ਚ ਉਦੋਂ ਤਾਂ ਕਹਿੰਦਾ ਸੀ ਮੈਂ ਲੋਕਾਂ ਨੂੰ ਸਵਾਲ ਕਰਨ ਲਾਤਾ।
ਹਾਂ ਬਿਲਕੁਲ।
ਹੁਣ ਲੋਕਾਂ ਨੂੰ ਜਾ ਕੇ ਕਹਿੰਦਾ ਇਹਨਾਂ ਦੇ ਸਵਾਲ ਸੂਲ ਨਾ ਸੁਣਿਓ, ਇੱਕ ਨੰਬਰ ਤੇ ਬਟਨ ਆ, ਅੱਖਾਂ ਮੀਚ ਕੇ ਦੱਬ ਦਿਓ, ਬਾਕੀ ਤੇ ਹੱਥ ਨਾ ਲਾ ਦਿਓ। ਕਹਿੰਦਾ ਆਹ ਹੋ ਜੂ, ਮੋਤੀਆ ਹੋ ਜੂ, ਫਲਾਨਾ ਹੋ ਜੂ, ਇਮਕਾ ਹੋ ਜੂ। ਮਤਲਬ ਸਿਆਸਤ ਨੂੰ, ਵਿਧਾਨ ਸਭਾ ਨੂੰ ਇੱਕ ਮਜਮੇ ਦਾ ਰੂਪ ਦੇ ਦਿੱਤਾ। ਇਹ ਸਾਡੇ ਲਈ ਦੁਖਾਂਤ ਦੀ ਗੱਲ ਆ। ਪੰਜਾਬ ਐਡੇ ਵੱਡੇ ਗੰਭੀਰ ਸੰਕਟ 'ਚ ਹੈ, ਜਿੱਥੇ ਮੁੱਦਿਆਂ ਦੀ ਸਿਆਸਤ ਦੀ ਲੋੜ ਆ, ਤੇ ਤੁਸੀਂ ਕਿਹੜੇ ਮੁੱਦੇ ਉਭਾਰ ਰਹੇ ਹੋ, ਕੀ ਕਰ ਰਹੇ ਹੋ, ਤੁਹਾਡੇ ਸਾਹਮਣੇ ਆ।
ਜੀ।
ਮਤਲਬ ਇਹ ਵੈਸੇ ਤਾਂ ਕਹਿੰਦੇ ਹੁੰਦੇ ਜਿਹੀ ਜੀ ਕੋਕੋ ਉਹੀ ਜੀ ਕੋਕੋ ਦੇ ਬੱਚੇ। ਲੋਕ ਦੁਖੀ ਸੀ, ਦੁਖੀ ਸੀ, ਜਿਨ੍ਹਾਂ ਤੋਂ ਦੁਖੀ ਸੀ ਉਹ ਸੁਧਰਨ ਨੂੰ ਤਿਆਰ ਨਹੀਂ ਸੀ ਕੰਨਾ ਬਿੰਦੀ ਬਦਲਣ ਨੂੰ ਤਿਆਰ ਨਹੀਂ ਸੀ।
ਜੀ,
ਉੱਤਰ ਕਾਟੋ ਮਾਏ ਚੜਾਂ ਦੀ ਖੇਡਦੇ ਇੰਨੇ ਪੱਕੇ ਹੋਏ ਹੋਏ ਸੀ। ਹੁਣ ਵੀ ਕਾਂਗਰਸ ਉੱਥੇ ਖੜੀ ਆ।
ਬਿਲਕੁਲ।
ਈਵਨ ਜਿਹੜੇ ਰਾਹੁਲ ਮੁੱਦੇ ਉਭਾਰਦਾ ਉਹਨਾਂ ਵੱਲ ਵੀ ਨਹੀਂ ਇਹਨਾਂ ਨੇ ਤਾਂ ਮੂੰਹ ਕੀਤਾ ਹੁਣ ਉਹਨਾਂ ਨੂੰ ਆਇਆ ਵੀ ਅਕਾਲੀ ਖਿੰਡੇ ਹੋਏ ਨੇ ਤੇ ਇਹ ਆ ਜਿਹੜੇ ਇਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਤੇ ਮੁੜ ਕੇ ਕਾਂਗਰਸ ਆਊਗੀ।
ਜੀ। ਜੀ ਸਰ, ਗੱਲ ਕਹੀ ਜਾ ਰਹੀ ਹੈ ਵੱਡੇ ਵੱਡੇ ਵਿਦਵਾਨਾਂ ਵੱਲੋਂ ਜਾਂ ਗਵਰਨਮੈਂਟ ਆਪ ਗੱਲ ਕਰਦੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਯੋਗੀ ਆਦਿੱਤਿਆਨਾਥ ਵਾਲਾ ਮਾਡਲ ਲੈ ਕੇ ਆਉਣਾ ਚਾਹੁੰਦੇ ਹਾਂ। ਜਿਵੇਂ ਉਹ ਪੰਜਾਬ ਉੱਥੇ ਯੂਪੀ 'ਚ ਕਾਰਵਾਈ ਕਰਦੇ ਨੇ ਚਾਹੇ ਨਸ਼ਾ ਤਸਕਰਾਂ ਤੇ ਚਾਹੇ ਗੈਂਗਸਟਰਾਂ ਤੇ, ਉਵੇਂ ਹੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਨੇ ਉਹੀ ਮਾਡਲ ਸੇਮ।
ਨਹੀਂ ਦੇਖੋ, ਬੁਲਡੋਜ਼ਰ ਕਲਚਰ ਨੂੰ ਆਪਾਂ ਕਹਿ ਸਕਦੇ ਹਾਂ ਵੀ ਉਹੀ ਆ ਜੋਗੀ ਆਦਿੱਤਿਆਨਾਥ ਆ ਜਿਹੜਾ, ਉਹਨੇ ਮੁਸਲਮਾਨਾਂ ਨੂੰ ਟਾਰਗੇਟ ਤੇ ਰੱਖਿਆ ਹੋਇਆ।
ਖੌਫ ਪੈਦਾ ਕਰਨਾ ਚਾਹੁੰਦੇ ਨੇ। ਜੀ ਬਿਲਕੁਲ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜਿਹੜੇ ਪੰਜਾਬ ਦੇ ਸਿੱਖ ਨੇ ਜਾਂ ਪੰਜਾਬ ਆ ਜਿਹੜਾ, ਇਹਨਾਂ ਬਾਰੇ ਉਹਨਾਂ ਦੀ ਨੀਤੀ ਇਹ ਆ ਵੀ ਇੱਥੇ ਇੰਨਾ ਕੁ ਝੋਲਾ ਪਾ ਕੇ ਰੱਖੋ, ਇਹ ਕਿਸੇ ਪਾਸੇ ਨਾ ਤੁਰਨ। ਤੁਸੀਂ ਇਹ ਦੇਖੋ, ਜਿਹੜਾ ਕਿਸਾਨ ਜਿਹਨੂੰ ਸਵਾਲ ਪੁੱਛਿਆ ਟੈਲੀਵਿਜ਼ਨ ਤੇ, ਪੰਜਾਬ ਵਾਲਾ ਕਿਸਾਨ ਦਿੱਲੀੋਂ ਕਿਉਂ ਆਉਂਦਾ?
ਜੀ,
ਕਹਿੰਦਾ ਹੋਰ ਲਾਹੌਰ ਜਾਣ ਜੀ, ਸਾਡੀ ਰਾਜਧਾਨੀ ਹੈ ਦਿੱਲੀ, ਰਾਜਧਾਨੀ ਨਹੀਂ ਆ ਸਕਦੇ।
ਬਿਲਕੁਲ,
ਤੇ ਹੁਣ ਕਿਹੜਾ ਚਿਹਰਾ ਆ ਗਿਆ? ਕਹਿੰਦਾ ਕਰ ਲਓ ਜੋ ਕਰਨਾ।
ਬਿਲਕੁਲ।
ਚੰਡੀਗੜ੍ਹ ਤੂੰ ਨਹੀਂ ਵੜਨ ਦਿੰਦਾ, ਦਿੱਲੀ ਵੱਲ ਮੋਦੀ ਨਹੀਂ ਵੜਨ ਦਿੰਦਾ ਤੇ ਫਿਰ ਸਮਾਜ 'ਚ ਅਨਾਰਕੀ ਫੈਲੂ ਨਾ ਜੀ।
ਜੀ, ਹਾਂ।
ਇਹ ਇਤਿਹਾਸ 'ਚ ਗੁਰਪਿਆਰ ਜੀ, ਮੈਂ ਹੋਰ ਵੀ ਬਹੁਤ ਵਿਦਵਾਨ ਸੁਣੇ ਨੇ, ਇਹ ਪਹਿਲੀ ਵਾਰ ਹੋਇਆ ਵੀ ਤੁਸੀਂ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰੋ ਤੇ ਮੁੜ ਕੇ ਉਹਨਾਂ ਦਾ ਧਰਨਾ ਉਖੇੜੋ।
ਅੱਛਾ, ਪੰਜਾਬ ਸਰਕਾਰ ਨੇ ਤਾਂ ਇਹ ਵੀ ਕਹਿਤਾ ਸੁਪਰੀਮ ਕੋਰਟ ਨੂੰ ਵੀ ਮਰਨ ਵਰਤ ਤਾਂ ਤੋੜਤਾ ਡੱਲੇਵਾਲ ਸਾਹਿਬ ਨੇ, ਹਾਲਾਂਕਿ ਉਹ ਕਿਸਾਨ ਆਗੂ ਕਹਿ ਰਹੇ ਨੇ ਨਹੀਂ ਅਸੀਂ ਮਰਨ ਵਰਤ ਨਹੀਂ ਖਤਮ ਕਰਤਾ, ਇਹਨਾਂ ਨੇ ਸਿਰਫ ਪਾਣੀ ਪੀਤਾ ਤੇ ਭੁੱਖ ਹੜਤਾਲ ਤਾਂ ਉਵੇਂ ਜਾਰੀ ਰਹੂਗੀ ਮਰਨ ਵਰਤ ਤਾਂ।
ਨਹੀਂ, ਅਸਲ ਦੇ ਵਿੱਚ ਨਾ ਜੀ ਹੁਣ ਇਹਨਾਂ ਬਾਰੇ ਕੀ ਕਹੀਏ, ਮਤਲਬ ਇਹਨਾਂ ਨੇ ਆਪਦੀ ਅਕਲ ਦਾ ਵੀ ਜਲੂਸ ਕੱਢ ਲਿਆ, ਮਰਨ ਵਰਤ ਦੇ ਸੰਕਲਪ ਦਾ ਵੀ ਜਲੂਸ ਕੱਢਤਾ, ਮਰਜੀਵਣਿਆਂ ਦੇ ਸੰਕਲਪ ਦਾ ਵੀ ਜਲੂਸ ਕੱਢਤਾ। ਮਤਲਬ ਜਿਵੇਂ ਇਹ ਸੋਚਦੇ ਨੇ ਹਾਲਤ ਦਾ ਜਾਇਜ਼ਾ ਕੀ ਆ, ਸਰਕਾਰ ਦਾ ਜਾਇਜ਼ਾ ਕੀ ਆ, ਉਹਦੇ ਵਿੱਚ ਫੇਲ ਹੋਏ ਨੇ।
ਬਿਲਕੁਲ।
ਪਾਣੀ ਪੀਤਾ, ਪੀਤਾ ਵੀ ਪੁਲਿਸ ਅਫਸਰ ਆ ਜਿਹੜਾ ਨਰਿੰਦਰ ਭਾਰਗਵ ਦੇ ਹੱਥੋਂ।
ਹਾਂਜੀ ਹਾਂ, ਬਿਲਕੁਲ।
ਤੁਸੀਂ ਇਹ ਦੇਖੋ, ਚਲੋ ਪਾਣੀ ਪੀ ਲੈ, ਮਰਨ ਵਰਤ ਤੇ ਟੁੱਟ ਗਿਆ ਨਾ ਜੀ। ਜਦੋਂ ਤੁਸੀਂ ਮੈਡੀਕਲ ਖੁਰਾਕ ਲੈਣ ਲੱਗੇ ਤੇ ਐਂ ਥੋੜ੍ਹਾ ਮਰਨ ਵਰਤ, ਇਹ ਤਾਂ ਬਾਬਾ ਸੂਰਤ ਸਿੰਘ ਦਾ ਵੀ ਮਤਲਬ ਕਿੰਨਾ ਚਿਰ ਮਰਨ ਵਰਤ ਚੱਲਿਆ।
ਜੀ।
ਮਤਲਬ ਤੁਸੀਂ ਲੋਕਾਂ ਨੂੰ ਸੇਧ ਕੀ ਦੇਣਾ ਚਾਹੁੰਦੇ ਹੋ? ਸਿੱਖ ਫਲਸਫੇ ਦੇ ਵਿੱਚ ਮਤਲਬ ਅੰਨ ਛੱਡਣ ਦਾ, ਮਰਨ ਵਰਤ ਦਾ ਕੋਈ ਸੰਕਲਪ ਨਹੀਂ, ਇਹਦੀ ਨਿਖੇਧੀ ਕੀਤੀ ਗਈ ਹੈ।
ਜੀ।
ਤੁਸੀਂ ਇੱਕ ਲੋਕਾਂ ਤੋਂ ਹਮਦਰਦੀ ਲੈਣ ਲਈ, ਮਤਲਬ ਜੋ ਇਹਨਾਂ ਨੂੰ ਇਹ ਸੀ ਵੀ ਸਾਰਾ ਪੰਜਾਬ ਸਾਡੇ ਨਾਲ ਆ ਜਾਊ, ਬੋਲਦੇ ਵੀ ਰਹੇ ਆ। ਦੇਖੋ, ਹਮਾਇਤ ਇਹਨਾਂ ਤੇ ਜ਼ਬਰ ਹੋਇਆ, ਕੀਤੀ ਹਮਾਇਤ, ਬਾਕੀ ਜਥੇਬੰਦੀਆਂ ਨੇ ਵੀ ਕੀਤੀ।
ਜੀ।
ਤੁਸੀਂ ਦੇਖੋ, ਉਹ ਏਕਤਾ ਦਾ ਸੰਦੇਸ਼ ਲੈ ਕੇ ਗਏ ਇਹਨਾਂ ਕੋਲੇ।
ਹਾਂ, ਬਿਲਕੁਲ।
ਉਹ ਕਹਿੰਦੇ ਇਹਨਾਂ ਦਾ ਥੋੜ੍ਹਾ ਸੰਦੇਸ਼ ਆ, ਇਹ ਤਾਂ ਲੋਕਾਂ ਨੇ ਕਿਹਾ ਇਹਨਾਂ ਨੂੰ ਜਾਓ। ਕਹਿੰਦੇ ਨੇ ਏਕਤਾ ਕਰੋ, ਭਗਵੰਤ ਆਪਣਾ ਉਹ ਕੀ ਆ, ਪੰਧੇਰ।
ਪੰਧੇਰ, ਹਾਂ।
ਏਕਤਾ ਕਿੱਦਾਂ ਹੋ ਗਈ? ਸਾਰਾ ਪੰਜਾਬ ਬੰਦ 'ਚ ਸ਼ਾਮਲ ਆ।
ਜੀ।
ਤੇ ਹੁਣ ਕੀ ਕਿੱਥੇ ਗਈ? ਸਾਰਾ ਮੁਲਕ ਕਹਿੰਦਾ ਸਾਡੇ ਨਾਲ ਸ਼ਾਮਲ ਆ। ਤੁਸੀਂ ਫੁਕਰੀਆਂ ਮਾਰੀ ਜਾਓ, ਫੜਾਂ ਮਾਰੀ ਜਾਓ, ਦੇਖੀ ਨਾ ਵੀ ਹਾਲਤ ਕੀ ਆ।
ਜੀ।
ਇਹ ਤਾਂ ਤੁਹਾਡੀ ਆਪਣੀ ਸੂਝ, ਸਮਰੱਥਾ ਤੇ ਜਾਇਜ਼ੇ ਦਾ ਸਵਾਲ ਆ। ਬਾਕੀ ਜਥੇਬੰਦੀਆਂ ਨੇ, ਇਹਨਾਂ ਦਾ ਐਂ ਸੀ ਭੱਜ ਕੇ ਮੂਹਰੇ ਮਨੀਟਰ ਬਣ ਜਾਵਾਂਗੇ।
ਬਿਲਕੁਲ।
ਮਤਲਬ ਇਹਦਾ ਉਸ ਹਿਸਾਬ ਦੇ ਨਾਲ ਨੁਕਸਾਨ ਹੀ ਹੋਇਆ।
ਜੀ।
ਪਰ ਕਿਉਂਕਿ ਹੁਣ ਸਰਕਾਰ ਹਮਲਾਵਰ ਆ, ਇਸ ਕਰਕੇ ਹੁਣ ਇਹਨਾਂ ਦੀ ਵਾਜਬ ਆਲੋਚਨਾ ਕੀਤੀ ਜਾ ਸਕਦੀ ਆ, ਦੋਸਤਾਨਾ ਕਰਨੀ ਵੀ ਚਾਹੀਦੀ ਆ। ਆਪ ਹੁਣ ਤੱਕ ਅੱਜੇ ਮੈਂ ਦੇਖ ਰਿਹਾ ਸੀ ਵੀ ਪੰਧੇਰ ਫੇਰ ਪਹੁੰਚ ਗਏ ਸ਼ੰਭੂ ਬਾਰਡਰ ਤੇ।
ਸ਼ੰਭੂ ਬਾਰਡਰ ਤੇ, ਬਿਲਕੁਲ।
ਸੋ ਇਹਨਾਂ ਗੱਲਾਂ 'ਚ ਦਮ ਨਹੀਂ। ਮੈਂ ਇਹਨਾਂ ਨੂੰ ਕਿਹਾ ਬੜ੍ਹਕਾਂ ਮਾਰਨੀਆਂ ਛੱਡੋ, ਸਿਰ ਜੋੜ ਕੇ ਬੈਠੋ, ਬੜਾ ਗੰਭੀਰ ਸੰਕਟ ਆ, ਪੰਜਾਬ ਦੇ ਹਾਲਤ ਬਹੁਤ ਮਾੜੇ ਨੇ। ਕੋਈ ਸਾਂਝੀ ਰਾਏ, ਪੈਂਤੜਾ ਘੋਲ ਦਾ ਰੂਪ ਅਪਣਾਓ।
ਸਰ, ਉਗਰਾਹਾਂ ਸਾਹਿਬ ਨੇ ਕਿਹਾ ਸਾਨੂੰ ਤਾਂ ਹੁਣ ਪਤਾ ਲੱਗਿਆ, ਸਾਡੇ 'ਚ ਤਾਂ ਹੁਣ ਏਕਤਾ ਬਣੂਗੀ, ਹੁਣ ਅਸੀਂ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਲੜਾਂਗੇ। ਤੁਹਾਨੂੰ ਲੱਗਦਾ ਵੀ ਭਵਿੱਖ ਦੇ ਵਿੱਚ ਫੇਰ ਇਹ ਇਕੱਠੇ ਹੋ ਕੇ ਇੱਕੋ ਮੰਚ ਤੇ ਲੜ ਸਕਣਗੇ ਸਾਰੇ ਕਿਸਾਨ ਆਗੂ?
ਲੜ ਸਕਦੇ ਨੇ, ਪਹਿਲਾਂ ਲੜੇ ਨੇ।
ਨਹੀਂ, ਪਹਿਲਾਂ ਕਿਉਂ ਨਹੀਂ ਪਤਾ ਲੱਗਿਆ? ਇੰਨਾ ਸਮਾਂ ਚੱਲਦਾ ਰਿਹਾ ਅੰਦੋਲਨ, ਪਹਿਲਾਂ ਕਿਉਂ ਨਹੀਂ ਯੂਨਿਟੀ ਹੋਈ? ਹੁਣ ਅੱਛਾ ਖਿੰਡਰ ਪੁੰਡਰ ਗਿਆ, ਸਾਰੇ ਕਹਿ ਰਹੇ ਨੇ ਯੂਨਿਟੀ
ਬਣਾਵਾਂਗੇ। ਇਹ ਤਾਂ ਤੁਹਾਡੀ ਸੋਚ ਦੀ ਗੱਲ ਹੈ ਨਾ, ਉਹ ਤਾਂ ਯੂਨਿਟੀ ਤਾਂ ਉਹ ਤਾਂ ਪਹਿਲਾਂ ਵੀ ਬਣਾਉਣ ਨੂੰ ਕਹਿੰਦੇ ਨੇ।
ਜੀ।
ਸੁਰਜੀਤ ਫੂਲ ਉਦੋਂ ਕਿਸਾਨ ਅੰਦੋਲਨ ਵੇਲੇ ਬਹੁਤ ਕਹਿੰਦੇ ਸੀ ਨਾ, ਦੂਜੇ ਜਿੰਨੇ ਖੌਰੂ ਪਾਊ ਤੇ ਭੜਕਾਊ ਅਨਸਰ ਸੀ, ਕਹਿੰਦਾ ਇੱਥੇ ਬੈਠਿਆਂ ਦਾ ਕੀ ਬਣ ਜੂ?
ਬਿਲਕੁਲ।
ਉਹੀ ਬੈਠਣ ਦਾ ਘੋਲ ਰੂਪ ਸੀ ਜਿਹੜਾ ਦੁਨੀਆ 'ਚ ਨੰਬਰ 1 ਬਣ ਗਿਆ। ਫੂਲ ਕਹਿੰਦਾ ਸੀ, ਕਹਿੰਦਾ ਜੇ ਬਿਜਲੀ ਚਾਲੂ ਕਰਨੀ ਹੈ, ਦੋ ਤਾਰਾਂ ਹੁੰਦੀਆਂ, ਇੱਕ ਨਿਊਟਰਲ, ਇੱਕ ਕਰੰਟ ਵਾਲੀ।
ਬਿਲਕੁਲ।
ਕਹਿੰਦਾ ਨਿਊਟਰਲ ਤਾਂ ਆਪਾਂ ਵਰਤ ਕੇ ਦੇਖ ਲਈ, ਹੁਣ ਕਰੰਟ ਵਾਲੀ ਨੂੰ ਹੱਥ ਲਾਓ।
ਹਾਂ।
ਦੇਖ ਲਿਆ ਲਾ ਕੇ ਨਾ ਕਰੰਟ ਵਾਲੀ ਨੂੰ ਹੱਥ।
ਬਿਲਕੁਲ।
ਜਾਂ ਇਹ ਵੀ ਜਿੰਨਾ ਜ਼ਬਰ ਹੋਊ ਲੋਕ ਓਨੇ ਉੱਠਣਗੇ। ਇਹ ਨਾ ਘਰਾਟ ਰਾਗ ਆ।
ਜੀ।
ਪੰਜਾਬ 'ਚ ਕਿੱਡਾ ਜ਼ਬਰ ਹੋਇਆ ਜੀ, ਉੱਠ ਖੜ੍ਹੇ ਲੋਕ। ਲੋਕ ਜਿਹੜੀ ਬਗਾਵਤ ਆ ਜਾਂ ਲੜਾਈ ਆ, ਪਹਿਲਾਂ ਮੱਥੇ 'ਚ ਪੈਦਾ ਹੁੰਦੀ ਹੈ। ਉਹਦੇ ਖਾਤਰ ਲੋਕਾਂ ਨੂੰ ਤਿਆਰ ਕਰਨਾ ਪੈਂਦਾ। ਉਹ ਤਿਆਰ ਕੀਤੇ ਬਿਨਾਂ ਜਾਂ ਇੱਕ ਸਹੀ ਸਮਝ ਅਪਣਾਏ ਬਿਨਾਂ ਕਰ ਏਕਤਾ ਕਰਕੇ ਗਾਹਾਂ ਕਰੋਗੇ ਕੀ ਜੇ ਤੁਸੀਂ ਫੇਰ ਉੱਥੇ ਜਾ ਕੇ ਬੈਠਣਾ?
ਜੀ। ਬਿਲਕੁਲ।
ਦੇਖੋ, ਇੱਕ ਗੱਲ ਇਹਨੂੰ ਸਮਝ ਲੈਣੀ ਚਾਹੀਦੀ ਹੈ ਵੀ ਇਹਨਾਂ ਦੀ ਲੜਾਈ ਪੰਜਾਬ ਸਰਕਾਰ ਨਾਲ ਵੀ ਆ। ਹੁਣ ਤੱਕ ਭਗਵੰਤ ਮਾਨ ਇਹਨਾਂ ਨਾਲ ਲਾਡਲਾ ਘੋਲ ਕਰਦਾ ਰਿਹਾ, ਹੁਣ ਉਹ ਆਪਣੇ ਅਸਲੀ ਰੰਗ 'ਚ ਆ ਗਿਆ।
ਜੀ।
ਜੇ ਉਗਰਾਹਾਂ ਸਾਹਿਬ ਕਹਿੰਦੇ ਨੇ ਵੀ 18 ਮੰਗਾਂ ਚੋਂ 18 ਦੀਆਂ 18 ਪੰਜਾਬ ਨਾਲ ਸੰਬੰਧਿਤ ਨੇ, ਬਾਕੀ ਕੇਂਦਰ ਨਾਲ ਨੇ। ਜੇ ਕੇਂਦਰ ਨਾਲ ਨੇ ਫਿਰ ਤੁਰਦੇ ਕਿਉਂ ਨੇ ਜੀ? ਜੇ ਹਰਿਆਣਾ ਨੇ ਬਾਰਡਰ ਰੋਕੇ ਸੀ, ਪੰਜਾਬ ਸਰਕਾਰ ਨੇ ਕੀ ਕੀਤਾ ਹੁਣ ਤੱਕ?
ਜੀ।
ਸੋ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਸ ਦੇ ਵਿੱਚ ਸੰਵਾਦ ਰਚਾ ਕੇ ਵਿਚਾਰ ਨਿਖੇਰਨੇ ਚਾਹੀਦੇ ਨੇ। ਏਕਤਾ ਜਿਹੜੀ ਉਦੋਂ ਬਿਨਾਂ ਕੋਈ ਚਾਰਾ ਨਹੀਂ। ਚਾਹੇ ਮੁਲਾਜ਼ਮ ਦੇਖ ਲਓ ਤੁਸੀਂ, ਚਾਹੇ ਕਿਸਾਨ ਦੇਖ ਲਓ, ਚਾਹੇ ਅਕਾਲੀ ਦੇਖ ਲਓ, ਜਿੱਡਾ ਵੱਡਾ ਖੰਡਾ ਪੈ ਗਿਆ, ਇਹ ਬੰਦਿਆਂ ਕਰਕੇ ਨਹੀਂ ਪਿਆ।
ਬਿਲਕੁਲ। ਜੀ।
ਇਹ ਅਸਲ 'ਚ ਲੀਹੋਂ ਲਹਿਣ ਦਾ ਕਾਰਨ ਆ। ਅਕਾਲੀ ਦਲ 30 ਸਾਲ ਲੀਹੋਂ ਲੱਥਾ।
ਬਿਲਕੁਲ।
ਜਿਹੜਾ ਐਵੇਂ ਥੋੜਾ ਫਖਰੇ ਕੌਮ ਵਾਪਸ ਲਿਆ।
ਜੀ।
ਜੋ ਉੱਥੇ ਬਿਰਤਾਂਤ ਸਿਰਜਿਆ, ਉਹਨੂੰ ਲਾਗੂ ਕਰਨ ਲਈ ਇੱਕ ਤਰੀਕਾ ਦਿੱਤਾ। ਉਹ ਫਿਰ ਕਈ ਵਾਰ ਕਹਿੰਦੇ ਹੁੰਦੇ ਆ ਵੀ ਉਹਨੂੰ ਦਿੱਤੀ ਹਿੰਗੋ, ਮਤਲਬ ਪੁੱਠੇ ਅਰਥ ਸਮਝਣ ਲੱਗ ਜਾਂਦੇ ਨੇ ਲੋਕ।
ਅੱਛਾ ਸਰ, ਇੱਕ ਸਵਾਲ ਆਪਾਂ ਲਾਸਟ ਇਹ ਰੱਖਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਪਾਸ ਹੋਇਆ ਤੇ ਉਸ ਬਜਟ ਆ ਜਿਹੜਾ ਉਹ ਸਿਧਾਂਤਾਂ ਦੇ ਉਲਟ ਗਿਆ, ਬਿਲਕੁਲ ਮੈਨੇਜਮੈਂਟ ਦੇ ਪੱਖ 'ਚ ਸੀ ਪਰ ਸਿਧਾਂਤਾਂ ਦੇ ਉਲਟ ਸੀ। ਤੁਸੀਂ ਉਸ ਬਜਟ ਨੂੰ ਕਿਵੇਂ ਦੇਖਦੇ ਹੋ? ਯਾਨੀ ਕਿ ਪੁਰਾਣੇ ਜਿਹੜੇ ਜਥੇਦਾਰ ਸੀ ਉਹਨਾਂ ਦੀ ਬਹਾਲੀ ਨੂੰ ਵੀ ਕਿਵੇਂ ਦੇਖਦੇ ਹੋ?
ਦੇਖੋ ਜੀ, ਸ਼੍ਰੋਮਣੀ ਕਮੇਟੀ 'ਚ ਵੀ ਸੰਕਟ ਵੱਡਾ। ਅਸਲ ਦੇ ਵਿੱਚ ਨੈਤਿਕ ਤੌਰ ਤੇ ਇਹ ਸ਼੍ਰੋਮਣੀ ਕਮੇਟੀ ਆ, ਇਹ ਵੀ ਅਗਵਾਈ ਕਰਨ ਦਾ ਅਖਲਾਕੀ ਹੱਕ ਗਵਾ ਚੁੱਕੀ ਆ।
ਬਿਲਕੁਲ।
ਜਦੋਂ ਜਥੇਦਾਰ ਸਾਹਿਬ ਨੇ ਕਿਹਾ ਸੀ ਤੁਸੀਂ ਸਾਰੇ, ਉਦੋਂ ਇਹਨਾਂ ਨੇ ਵੀ 95 ਲੱਖ ਦੇ ਇਸ਼ਤਿਹਾਰ ਦਿੱਤੇ ਸੀ ਨਾ, ਇਹ ਵੀ ਧਾਮੀ ਹੋਰੀ ਤੇ ਇਹ ਵੀ ਕਮੇਟੀ ਉੱਥੇ ਖੜੀ ਸੀ।
ਜੀ।
ਤੁਸੀਂ ਜਿਹੜਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਮਲੀ ਪੱਖੋਂ ਕੀ ਆ? ਅਕਾਲ ਤਖਤ ਮਹਾਨ ਹੈ, ਸਭ ਤੋਂ ਉੱਚੀ ਸੁਖਬੀਰ ਦੀ ਸ਼ਾਨ ਹੈ।
ਬਿਲਕੁਲ।
ਬਜਟ ਆ ਜਿਹੜਾ ਉਹ ਬਹੁਤ ਚੋਰ ਮੋਰੀਆਂ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਟੌਹੜਾ ਸਾਹਿਬ ਨਾਲ ਰਿਹਾ, ਐ ਨਹੀਂ ਵੀ ਉਦੋਂ ਗੜਬੜਾਂ ਨਹੀਂ ਹੁੰਦੀਆਂ ਸੀ, ਪਰ ਬਹੁਤ ਨਿਗਰਾਨੀ ਸੀ, ਬਹੁਤ ਕੰਟਰੋਲ ਸੀ। ਹੁਣ ਧਰਮ ਇਹਨਾਂ ਨੇ ਬਣਾ ਲਿਆ ਇੱਕ ਧੰਦਾ।
ਬਿਲਕੁਲ।
ਜਦੋਂ ਤੁਸੀਂ ਜਿਵੇਂ ਸਿਆਸਤ ਧੰਦਾ ਬਣ ਗਈ, ਉਵੇਂ ਧਰਮ ਧੰਦਾ ਬਣ ਗਿਆ। ਮਤਲਬ ਜਦੋਂ ਇੰਨੇ ਬੰਦੇ ਇੱਕ ਮਤਾ ਲਿਖ ਕੇ ਦਿੰਦੇ ਨੇ, ਕਹਿੰਦੇ ਨਹੀਂ ਜੀ 60 ਚਾਹੀਦੇ ਸੀ। ਮੈਂ ਕਹਿੰਦਾ ਇੱਕ ਬੰਦਾ ਜੇ ਸਵਾਲ ਉਠਾਉਂਦਾ, ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਉਹਦਾ?
ਬਿਲਕੁਲ।
ਸੋ ਇਸ ਪੱਖੋਂ ਹੋਰ ਘਚੋਲਾ ਪੈਦਾ ਕਰਨ ਦਾ ਸਾਧਨ ਬਣ ਗਿਆ। ਮਤਲਬ ਤੁਸੀਂ ਮਤਲਬ ਜਿਹੜਾ ਅਕਾਲ ਤਖਤ ਸਾਹਿਬ ਦਾ ਬਿਰਤਾਂਤ ਆ, ਆਦੇਸ਼ ਆ, ਉਹ ਤੋਂ ਧਿਆਨ ਹਟਾਉਣ ਲਈ ਇਹ ਸਾਰੇ ਇੱਕ ਮੁੱਠ ਹੋ ਗਏ।
ਬਿਲਕੁਲ।
ਹੁਣ ਤੱਕ ਧੁੰਮਾ ਜਿਹੜਾ ਬਾਦਲ ਕੇ ਨਾਲ ਰਿਹਾ, ਹੁਣ ਤੱਕ ਜਿੰਨੇ ਜਥੇਦਾਰ ਹਟਾਏ ਨੇ ਉਹਦੇ ਨਹੀਂ ਬੋਲਿਆ।
ਜੀ।
ਹੁਣ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਤੀ, ਉਹ ਵੀ ਧਿਆਨ ਭਟਕਾਊ ਯੰਤਰ ਸੀ। ਇਹ ਕਹਿੰਦੇ ਨਵੇਂ ਜਥੇ, ਉਹ ਜਥੇਦਾਰ ਆ ਜਿਹੜੇ, ਉਹਨਾਂ ਨੂੰ ਮੁੜ ਕੇ ਲਾਓ। ਪਹਿਲੀ ਗੱਲ, ਉਹਨਾਂ ਚੋਂ ਦੋ ਜਥੇਦਾਰ, ਇੱਕ ਤਾਂ ਹੈੱਡ ਗ੍ਰੰਥੀ ਨੇ ਗਿਆਨੀ ਰਘਵੀਰ ਸਿੰਘ, ਧਾਰਮਿਕ ਤੌਰ ਤੇ ਉਹਨਾਂ ਦਾ ਰੁਤਬਾ ਅਕਾਲ ਤਖਤ ਦੇ ਜਥੇਦਾਰ ਨਾਲੋਂ ਵੀ ਵੱਡਾ।
ਬਿਲਕੁਲ।
ਦੂਜੇ ਗ੍ਰੰਥੀ ਨੇ ਸੁਲਤਾਨ ਸਿੰਘ, ਸ਼੍ਰੋਮਣੀ ਕਮੇਟੀ ਦਾ ਹਿੱਸਾ ਹੀ ਨੇ।
ਜੀ।
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਹੁਕਮਨਾਮਾ ਇੰਨ ਬਿੰਨ ਲਾਗੂ ਕਰੋ? ਉਹ ਤੋਂ ਧਿਆਨ ਭਟਕਾ ਕੇ ਦੇਖੋ, ਸਰਕਾਰਾਂ ਦਾ ਹਾਲ ਇਹੀ ਹੁੰਦਾ।
ਜਿਹੜੀ ਗੱਲ ਤੇ ਲੜਾਈ ਸ਼ੁਰੂ ਹੁੰਦੀ ਆ, ਉਹ ਲੜਾਈ ਦੌਰਾਨ ਨਵੇਂ ਮਸਲੇ ਪੈਦਾ ਹੋ ਜਾਂਦੇ ਨੇ। ਸਮਝੌਤਾ ਨਵੇਂ ਮਸਲਿਆਂ ਤੇ ਹੋ ਜਾਂਦਾ, ਲੜਾਈ ਵਾਲੇ ਮੁੱਦੇ ਉੱਥੇ ਹੀ ਰਹਿ ਜਾਂਦੇ ਨੇ। ਕਿਸਾਨ ਅੰਦੋਲਨ ਇਹ ਚਾਲ 'ਚ ਫਸਿਆ ਨਹੀਂ। 26 ਵਾਲਾ ਜਦੋਂ ਹੋਇਆ, ਬਹੁਤ ਨੇ ਕਿਹਾ ਵੀ ਤੋੜ ਦੋ ਗੱਲਬਾਤ, ਜਦੋਂ ਤੱਕ ਮੁੰਡੇ ਰਿਹਾ ਨਹੀਂ ਹੁੰਦੇ, ਜਦੋਂ ਤੱਕ। ਉਹ ਕਹਿੰਦੇ ਨਾਲ ਇਹ ਨਿਬੇੜਾ ਹੋਊ, ਫਸ ਗਏ। ਵੋਟ ਦੀ ਝੋਟ ਦਾ ਨਾਅਰਾ ਆ ਗਿਆ ਤੇ ਦੂਜਾ ਆ ਗਿਆ ਵੀ ਤੁਹਾਨੂੰ ਇਹ ਕਾਨੂੰਨ ਬਣਾਉਣ ਦਾ ਹੱਕ ਨਹੀਂ। ਬਿਨਾਂ ਮੀਟਿੰਗ ਤੋਂ ਵਾਪਸ ਲੈ ਲਏ। ਜਿਹੜੀਆਂ ਘੋਲ ਦੌਰਾਨ ਪੈਦਾ ਹੋਈਆਂ ਮੰਗਾਂ ਸੀ, ਉਹਨਾਂ ਨੂੰ ਭਰੋਸਾ ਦਿੱਤਾ, ਇਹਨਾਂ ਨੇ ਘੋਲ ਮੁਲਤਵੀ ਕੀਤਾ। ਉਹ ਆਪਦੀ ਹਾਰ ਨੂੰ ਛੁਪਾਉਣ ਲਈ ਪੈਦਾ ਹੋਈਆਂ ਮੰਗਾਂ ਸੀ ਲਾਗੂ ਕਰਨ ਤੇ ਉਹਨਾਂ ਤੋਂ ਮੁੱਕਰ ਗਏ। ਸੋ ਇਸ ਕਰਕੇ ਸਾਰਾ ਰੋਲ ਘਚੋਲਾ ਧਿਆਨ ਭਟਕਾਊ, ਜਿਹਦੇ ਵਿੱਚ ਧਾਮੀ, ਧੁੰਮਾ, ਬਾਦਲ, ਇਹ ਸਾਰੇ ਇੱਕ ਲਾਈਨ 'ਚ ਜਾ ਰਹੇ ਨੇ।
ਭਟਕਾਊ ਸੀ।
ਅੱਕੇ ਹੋਏ ਲੋਕ ਆਖਰ 'ਚ ਫਿਰ ਕੀ ਕਹਿੰਦੇ ਨੇ? ਲੋਕ ਜਦੋਂ ਅੱਕ ਜਾਂਦੇ ਨੇ ਨਾ ਜੀ, ਫਿਰ ਕੋਈ ਹੋਰ ਤਰੀਕਾ ਲੱਭਦੇ ਨੇ। ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋ ਰਹੀ। ਇਹ ਇਹਨਾਂ ਨੇ ਆਪਦੀ ਦਾੜ੍ਹੀ ਆਪ ਕੇਂਦਰ ਦੇ ਹੱਥ ਫੜਾਈ ਹੋਈ ਆ। ਹਰਿਆਣੇ ਦੀ ਕਮੇਟੀ ਅੱਡ ਆ, ਦਿੱਲੀ ਕਮੇਟੀ ਅੱਡ ਆ, ਪੰਜਾਬ ਦਾ ਐਕਟ ਇਹ ਪੰਜਾਬ ਅਸੈਂਬਲੀ ਨੇ ਪਾਸ ਕੀਤਾ। ਕਿਉਂਕਿ ਪੰਜਾਬ ਜਦੋਂ ਵੰਡਿਆ, ਇਹ ਅੰਤਰਰਾਜੀ ਸੰਸਥਾ ਬਣ ਗਈ ਸੀ, ਗ੍ਰਹਿ ਮੰਤਰਾਲੇ ਕੋਲ ਹੱਕ ਚਲਿਆ ਗਿਆ ਚੋਣਾਂ ਕਦੋਂ ਕਰਾਉਣੀਆਂ ਨੇ, ਨਹੀਂ ਕਰਾਉਣੀਆਂ। ਇਹ ਇਹਨਾਂ ਨੂੰ ਮੌਜ ਲੱਗੀ ਹੋਈ ਆ ਸਾਰਿਆਂ ਨੂੰ। ਪੰਜਾਬ ਦੇ ਤੁਸੀਂ ਕਹੋ ਸਰਕਾਰ ਨੂੰ ਤੁਸੀਂ ਪੰਜਾਬ ਅਸੈਂਬਲੀ 'ਚ ਐਕਟ ਪਾਸ ਕਰੋ, ਕਿਉਂ ਨਹੀਂ ਕਰਦੇ? ਫਿਰ 5 ਸਾਲ ਬਾਅਦ ਚੋਣਾਂ ਵੀ ਹੋਣਗੀਆਂ। ਸੋ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਬਾਰੇ ਇੱਕ ਸਹੀ ਸੇਧ ਅਪਣਾਉਣ ਦੀ ਲੋੜ ਹੈ।
ਸੋ ਪੰਜਾਬ ਦੇ ਵਿੱਚ ਜਿਹੋ ਜਿਹਾ ਬਿਰਤਾਂਤ ਸਿਰਜਿਆ ਜਾ ਰਿਹਾ, ਉਮੀਦ ਕਰਦੇ ਹਾਂ ਚਾਹੇ ਕਿਸਾਨੀ ਪੱਖ ਤੋਂ, ਚਾਹੇ ਪੰਜਾਬ ਸਰਕਾਰ ਦੀ ਬੁਲਡੋਜ਼ਰ ਨੀਤੀ, ਹਿਊਮਨ ਰਾਈਟ ਦੀ ਵਾਇਲੇਸ਼ਨ, ਉਹ ਮੌਜੂਦਾ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਧਰਨਗੇ। ਸੋ ਧੰਨਵਾਦ, thank you.